ਤੇ ਜਿਸ ਹਿਸਾਬ ਨਾਲ ਉਹਦਾ ਕਹਿ ਰਹੇ ਹੈਗੇ ਆ ਕਿ ਗੋਲੀਆਂ ਚੱਲੀਆਂ ਹੈਗੀਆਂ ਘੁਲਾਲ ਟੋਲ ਪਲਾਜ਼ਾ 'ਤੇ, ਤੇ ਨਾਲ ਐਂਬੂਲੈਂਸ 'ਚ ਆਏ ਹੈਗੇ ਆ ਉਹ ਐਨ ਐਚ ਏ I the ambulance. Gurpreet Singh ਮੁੰਡਾ ਹੈਗਾ ਐਂਬੂਲੈਂਸ ਵਾਲਾ, ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ, ਫਸਟ ਏਡ ਦੇਤੀ ਹੈਗੀ ਹੈ, ਠੀਕ ਹੈ। ਤੇ ਉਹਨਾਂ ਦਾ ਜਿਹੜਾ ਬਣਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਆ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਬੱਤੀ ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਹੀ ਲੱਗੀ ਹੈਗੀ ਹੈ, ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਹੈ।
ਕੋਈ ਤਲਵਾਰਾਂ ਨਾਲ ਵੀ ਕੱਟ ਦੇ ਨਿਸ਼ਾਨ?
ਨਹੀਂ ਨਹੀਂ, ਐਦਾਂ ਕੁਛ ਨਹੀਂ ਹੈਗਾ।
ਕੋਈ ਹੋਰ ਇੰਜਰੀ ਵਗੈਰਾ ਕੋਈ ਨਹੀਂ ਜੀ?
ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ, ਛੋਟੀਆਂ ਮੋਟੀਆਂ ਰਗੜਾਂ ਹੈਗੀਆਂ।
ਇਹ ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ ਪੰਤਾਲੀ ਛਿਆਲੀ ਸਾਲ ਹੈਗੀ ਹੈ ਉਮਰ।
ਕਿਵੇਂ, ਸਟੇਬਲ ਹੈ ਕਿਵੇਂ?
ਪੇਸ਼ੈਂਟ ਠੀਕ ਹੈ, ਸਟੇਬਲ ਹੈਗਾ।
ਹੁਣ ਉਰੇ ਰਹੂਗਾ ਜਾਂ ਰੈਫਰ ਕਰਨਾ?
ਪੇਸ਼ੈਂਟ ਰੈਫਰ ਹੋਊਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ।
ਠੀਕ ਹੈ।
ਇਹ ਨਹੀਂ ਯਾਦਵਿੰਦਰ ਨਾਂ ਦਾ ਮੈਨੇਜਰ ਆ ਘੁਲਾਲ ਟੋਲ ਪਲਾਜ਼ਾ ਤੇ। ਅੱਜ ਸਾਢੇ ਤਿੰਨ ਕੁ ਵਜੇ ਦੇ ਲਾਗੇ, ਇਹ ਪਹਿਲਾਂ ਢਿਲਵਾਂ ਅੰਮ੍ਰਿਤਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ। ਇਹਨਾਂ ਦੀ ਕੋਈ ਦੁਸ਼ਮਣੀ ਕਿ ਨਛੱਤਰ ਸਿੰਘ ਵਿਅਕਤੀ ਦੇ ਨਾਂ ਨਾਲ ਇਹਦੀ ਪਹਿਲਾਂ ਹੀ ਰੰਜਿਸ਼ ਜਿਹੜੀ ਚੱਲ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ 'ਚ ਆਏ। ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ, ਜਾਣ ਲੱਗੇ ਇਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਰਹੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ, ਬਿਲਕੁਲ ਠੀਕ ਨੇ। ਉਹ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਜਿਹੜੀਆਂ ਡਿਸਪੈਚ ਕੀਤੀਆਂ, ਮੁਲਜ਼ਮਾਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਊਗਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ?
ਇੱਕ ਇੱਕ ਫਾਇਰ ਹੀ ਆ ਜਿਹੜਾ ਪੱਟ ਦੇ ਵਿੱਚ ਲੱਗਿਆ।
ਇਹ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ, ਕੁਛ ਪਤਾ ਲੱਗੇ?
ਤੇ ਪੰਤਾਲੀ ਕੁ ਸਾਲ ਦੇ ਹੋਣੇ।
ਤੇ ਪਹਿਲ ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਟੋਲ ਪਲਾਜ਼ਾ ਤੇ ਆਏ ਨੂੰ ਜੀ?
ਇਹ ਤਾਂ ਹੁਣੇ ਹੀ ਮੈਂ ਕਿਹਾ ਪੰਜ ਛੇ ਕੁ ਮਹੀਨੇ ਤੋਂ ਆਏ ਆ। ਪਹਿਲਾਂ ਇਹ ਢਿਲਵਾਂ ਵਾਲੇ ਪਾਸੇ ਸੀ, ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਪੁਰਾਣੀ ਕੋਈ ਦੱਸੀ ਯਾਰ।
ਸਰ, ਨਛੱਤਰ ਸਿੰਘ ਆਪ ਸੀ ਕਿ ਉਹਨਾਂ ਬੰਦੇ ਭੇਜੇ ਹੋਏ ਸੀ?
ਇਹ ਨਛੱਤਰ ਸਿੰਘ ਇਹਨਾਂ ਦੇ ਦੱਸਣ ਦਾ ਨਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਜੀ, ਕੁਛ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।